ਇੱਕ ਹਜ਼ਾਰ ਦਿੱਤਾ ਜਾਵੇਗਾ।
ਪਹਿਲੀ ਕਬੱਡੀ ਕਹਿੰਦੇ ਇੱਕ ਹਜ਼ਾਰ ਦੀ ਹੋਣੀ ਹੈ ਪਹਿਲੀ ਰੇਡ। ਮਨਪ੍ਰੀਤ ਸਿੰਘ ਜੀ ਰਾਜਾ ਉਹਨਾਂ ਵੱਲੋਂ ਇੱਕ ਹਜ਼ਾਰ ਦੀ ਕਬੱਡੀ ਪੈ ਰਹੀ ਹੈ। ਲੈ ਵੀ ਲੱਖਿਆ ਆਹ ਫੜਦੇ ਰਹੀ ਨੌਜਵਾਨ। ਪਹਿਲੀ ਕਬੱਡੀ ਕਹਿੰਦੇ ਜਰਗੜੀ ਵਾਲਾ ਸੱਤੀ ਇਸ ਵੇਲੇ ਪਾਉਣ ਦੇ ਲਈ ਵਧਿਆ ਹੋਇਆ। ਚਾਰ ਢੰਡੋਲੀ ਪਿੰਡ ਵਾਲੇ ਆਹ ਚਾਰਾਂ ਵਿੱਚੋਂ ਦੇਖਾਂਗੇ ਪਹਿਲੀ ਕਬੱਡੀ ਤੇ ਆਹ ਇੱਕ ਹਜ਼ਾਰ ਦੀ ਪਾ ਗਿਆ।
ਆਹ ਇੱਕ ਹਜ਼ਾਰ ਦੀ ਕਹਿੰਦੇ ਸਫਲ ਕੌਡੀ ਪਾ ਗਿਆ ਸੱਤੀ ਜਰਗੜੀ ਵਾਲਾ। ਬੇਨਤੀ ਆ ਭਰਾਵਾਂ ਨੂੰ ਵੀ ਮਾਇਆ ਜਿਹੜੀ ਹੈ ਉਹ ਨਾਲ ਦੀ ਨਾਲ ਕਲੈਕਟ ਕਰ ਲਿਓ। ਅਗਲੀ ਰੇਡ ਪਾਉਣੀ ਕਹਿੰਦੇ ਕਿਰਨੀ ਬਕੜਾਉਣੇ ਪਿੰਡ ਵਾਲਾ ਕਹਿੰਦੇ ਵਧਿਆ ਹੋਇਆ। ਚਾਰ ਦੇ ਚਾਰੇ ਸਟਾਪਰ ਐਨ ਕਹਿੰਦੇ ਤਿਆਰ ਬਰ ਤਿਆਰ, ਚਾਰਾਂ ਵਿੱਚੋਂ ਪ੍ਰਤਾਪ ਜਾਂ ਫਿਰ ਸ਼ਨੀ ਆਦਮ ਵਾਲੀਆ ਜਾਂ ਫਿਰ ਪੀਤੀ, ਪਰ ਦੇਖਦੇ ਵੀ ਕਿਰਨੀ ਮਕੜਾਉਣੇ ਵਾਲਾ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰ ਗਿਆ। ਅਗਲੀ ਕੌਡੀ ਖੁਸ਼ਵਿੰਦਰ ਸਿੰਘ ਖੁਸ਼ੀ ਕੜਿਆਣੇ ਵਾਲਾ।
ਲਓ ਖੁਸ਼ੀ ਕਹਿੰਦੇ ਕੜਿਆਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ ਨੌਜਵਾਨ। ਹੁਣ ਚਾਰ ਉਡੀਕਦੇ ਆ, ਚਾਰਾਂ ਵਿੱਚੋਂ ਕੌਣ ਕਰੂਗਾ ਕਮਾਲ?
ਉਧਰ ਮਨਪ੍ਰੀਤ ਸਿੰਘ ਜੀ ਰਾਜਾ ਸਰਪੰਚ ਸਾਹਿਬ ਉਹ ਐਲਾਨ ਕਰਵਾਉਂਦੇ ਆ, ਜਿਹੜਾ ਖੁਸ਼ੀ ਨੂੰ ਜੱਫਾ ਲਾਵੇ ਉਹਨੂੰ ਪੰਜ ਹਜ਼ਾਰ।
ਆਓ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਜੱਫਾ, ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਜੱਫਾ, ਪੰਜ ਹਜ਼ਾਰ।
ਇਹ ਮੱਟੂ ਆ ਢੰਡੋਲੀ ਵਾਲਾ ਮੱਟੂ ਪੰਜ ਹਜ਼ਾਰ ਦਾ ਜੱਫਾ ਲਾ ਗਿਆ ਖੇਡ ਮੈਦਾਨ ਵਿੱਚ, ਪੰਜ ਹਜ਼ਾਰ ਦਾ ਜੱਫਾ ਲਾ ਗਿਆ। ਅਗਲੀ ਕੌਡੀ ਵਿਜੇ ਭਾਸੋਂ ਵਾਲਾ ਆ ਗਿਆ।
ਵਿਜੇ ਭਾਸੋ ਵਾਲਾ ਆ ਗਿਆ ਵੀਰੇ। ਇੱਥੇ ਇੱਕ ਇੱਕ ਪਲੇਅਰ ਖੜ ਜਾਓ, ਮਾਇਆ ਨਾਲ ਦੀ ਨਾਲ ਆਪਣੇ ਹੱਥੀਂ ਫੜ ਜਾਇਓ ਨਾਲ ਹੀ ਗਿਣ ਕੇ। ਲਓ ਵਿਜੇ ਕਹਿੰਦੇ ਭਾਸੋ ਵਾਲਾ ਕਬੱਡੀ ਪਾ ਰਿਹਾ ਹੈ। ਮਨਪ੍ਰੀਤ ਸਿੰਘ ਜੀ ਰਾਜਾ ਵੀਰਾ ਸਾਡਾ ਰਾਜਾ ਕਹਿੰਦਾ ਨੋਟਾਂ ਦੇ ਨੱਕੇ ਤੋੜ ਦਿਓ। ਲਓ ਸਰੀ ਆਨਮਾਨ ਦੀ ਧਰਤੀ ਦਾ ਤੇ ਦੂਜੇ ਪਾਸੇ ਵਿਜੇ ਆਹ ਭਾਸੋ ਵਾਲਾ ਆਉਂਦਾ ਬੁੱਕਦਾ,
ਅੱਜ ਨਹੀਂ ਰੁਕਦਾ, ਆਉਂਦਾ ਬੁੱਕਦਾ, ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰ ਗਿਆ। ਅਗਲੀ ਕੌਡੀ ਪਾਉਣ ਲਈ ਆ ਉਧਰ ਮਨਪ੍ਰੀਤ ਸਿੰਘ ਜੀ ਰਾਜਾ ਸਰਪੰਚ ਸਾਹਿਬ ਉਹ ਕਹਿੰਦੇ ਆ ਵੀ ਜਿੰਨੇ ਵੀ ਇਸ ਮੈਚ ਵਿੱਚ ਜੱਫੇ ਲੱਗਣਗੇ ਹਰ ਇੱਕ ਜੱਫੇ ਦਾ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ।
ਆਓ ਇੱਕ ਇੱਕ ਹਜ਼ਾਰ ਦਾ ਜੱਫਾ ਹੋਣਾ ਮਨਪ੍ਰੀਤ ਸਰਪੰਚ ਉਹਨਾਂ ਵੱਲੋਂ ਇੱਕ ਇੱਕ ਹਜ਼ਾਰ ਦਿੱਤਾ ਜਾਣਾ। ਸਰਪੰਚ ਆਹ ਮੁੰਡਾ ਪਿੰਡ ਦਾ ਸਰਪੰਚ ਬਣਿਆ ਕਿ ਜਿੱਥੇ ਸਰਪੰਚ ਦੇ ਕਰੋੜ ਕਰੋੜ ਲੱਗ ਜੇ ਉਸ ਪਿੰਡੋਂ ਆਇਆ ਜੱਟ, ਉਸ ਪਿੰਡੋਂ ਆਇਆ।
ਉਸ ਪਿੰਡੋਂ ਆਇਆ ਸੱਤੀ ਜਰਗੜੀ ਵਾਲਾ।
ਲੱਖਾਂ ਦੇ ਪਾਣ ਦਾ ਵਾਅਦਾ ਕਰ ਗਿਆ। ਅਗਲੀ ਕੌਡੀ ਪਾਉਣੀ ਨੌਜਵਾਨ ਕਿਰਨੀ ਮਕੜਾਉਣੇ ਵਾਲਾ, ਇਹ ਵੀ ਨੌਜਵਾਨ ਰੇਡਾਂ ਖਰੀਆਂ ਪਾ ਜਾਂਦਾ, ਇਹ ਵੀ ਮੇਲੇ ਬਣਾ ਜਾਂਦਾ। ਆਰ ਦੇਖਦੇ ਵੀ ਇੱਧਰ ਪ੍ਰਤਾਪ ਕੜਿਆਣੇ ਵਾਲਾ, ਸਨੀ ਆਦਮ ਵਾਲੀਆ, ਪੀਤੀ ਤੇ ਗੋਪੀ ਐਨ ਪੂਰੇ ਤਿਆਰ ਬਰ ਤਿਆਰ। ਆਦਮ ਵਾਲੀਆ ਸ਼ਨੀ ਤੇ ਨਾਲ ਟੱਕਰ।
ਏ ਕਿਰਨੀ, ਕਿਰਨੀ ਤੇ ਸਨੀ ਬਾਲਾ ਤੇਰਾ, ਬਾਲਾ ਤੇਰਾ ਕਿ ਮੁੰਡਾ ਹੱਥਾਂ 'ਚੋਂ ਤਿਲਕਦਾ ਜਾਵੇ, ਰੇਸ਼ਮੀ ਰੁਮਾਲ ਵਰਗਾ ਮੁੰਡਾ ਸੋਹਣਾ ਨੀ ਕਬੱਡੀਆਂ ਪਾਵੇ।
ਆ ਮੁੰਡਾ ਸੋਹਣਾ ਨੀ ਕਬੱਡੀਆਂ ਪਾਵੇ ਤੇ ਪੱਤੇ ਪਚੋਵੇ ਮੁੜਕਾ। ਅਗਲੀ ਕੌਡੀ ਪਾਉਣੀ ਨੌਜਵਾਨ ਸਤੀ ਜਰਗੜੀ ਵਾਲਾ, ਫੇਰ ਕਹਿੰਦੇ ਵਧਿਆ ਹੋਇਆ ਮੱਟੂ ਵਰਗੇ ਨੌਜਵਾਨ, ਲੱਖੇ ਵਰਗੇ, ਗੁਰੀ ਵਰਗੇ, ਐਨ ਕਹਿੰਦੇ ਚਾਰ ਦੇ ਚਾਰੇ ਤਿਆਰ ਬਰ ਤਿਆਰ। ਚਾਰਾਂ ਵਿੱਚੋਂ ਵੇਖਾਂਗੇ ਵੀ ਕੌਣ ਹੁਣ ਕਮਾਲ ਕਰਦਾ, ਕਿਹੜਾ ਮੂਰੇ ਹੋ ਕੇ ਘੇਰਦਾ, ਕੌਣ ਕਮਾਲ ਕਰਦਾ। ਪਈ ਰੇ
ਏ ਬੱਲੇ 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 ਬੱਲੇ, ਇੱਕ ਹਜ਼ਾਰ ਦਾ ਜੱਫਾ ਮਨਪ੍ਰੀਤ ਸਰਪੰਚ ਜੀ, ਮਨਪ੍ਰੀਤ ਸਰਪੰਚ ਉਹਨਾਂ ਵੱਲੋਂ ਇੱਕ ਹਜ਼ਾਰ ਦਾ ਜੱਫਾ। ਬਲਿੰਦਰ ਸਾਡੇ ਵੀਰ ਪ੍ਰਧਾਨ ਹੋਣਾ ਵੱਲੋਂ ਆਹ ਜੱਫਾ ਕਹਿੰਦੇ ਸਿਰੇ ਦਾ ਲੱਗ ਗਿਆ ਹੈ। ਜੱਫਾ ਕਹਿੰਦੇ ਚੋਟੀ ਦਾ, ਜਿਹਨੇ ਵੀ ਆਹ ਮੈਚ ਵਿੱਚ ਜੱਫੇ ਲੱਗਣਗੇ ਹਰ ਇੱਕ ਜੱਫੇ ਦਾ ਇੱਕ ਇੱਕ ਹਜ਼ਾਰ ਦਿੱਤਾ ਜਾਣਾ ਹੈ। ਧਨੌਰੀ ਟੀਮ ਆ ਜਾਵੇ ਫਾਈਨਲ ਮੈਚ ਲਈ ਧਨੌਰੀ ਵੀਰੇ ਕਬੱਡੀ ਪਾ ਰਿਹਾ ਗੁਰੀ ਕਰੀ ਗੱਲ।
ਧਨੌਰੀ ਦੀ ਟੀਮ ਜਲਦੀ ਨਾਲ ਆਵੇ, ਫਾਈਨਲ ਮੈਚ ਜਿਹੜਾ ਉਹ ਭਰਾ ਕਹਿੰਦੇ ਕਰਵਾਇਆ ਜਾਵੇਗਾ। ਧਨੌਰੀ ਵਾਲਿਆਂ ਦਾ ਵੱਡਾ ਧੰਨਵਾਦ, ਜਿੰਨੀਆਂ ਵੀ ਟੀਮਾਂ ਇੱਕ ਨਿੱਕੇ ਜਿਹੇ ਸੱਦੇ ਤੇ ਆਈਆਂ, ਸਾਰੀ ਟੀਮਾਂ ਦੇ ਪਲੇਅਰਾਂ ਦਾ ਵੱਡਾ ਧੰਨਵਾਦ। ਲਓ ਦੇਖਦੇ ਵੀ ਵਿਜੇ ਭਾਦਸੋਂ ਵਾਲਾ ਲੱਖਾਂ ਦੇ ਪਾਣ ਦਾ ਵਾਅਦਾ ਕਰ ਗਿਆ। ਖੁਸ਼ੀ ਕੜਿਆਣੇ ਪਿੰਡ ਵਾਲਾ ਨੌਜਵਾਨ ਕਹਿੰਦੇ ਸਿੱਖੀ ਸਰੂਪ ਦੇ ਵਿੱਚ ਬਹੁਤ ਤਕੜਾ ਖੇਡਦਾ। ਇਹ ਕਹਿੰਦੇ ਜਾਨੀ ਰੇਡਰ ਹੈ ਸਾਡੀ ਖੇਡ ਕਬੱਡੀ ਦਾ। ਅਗਲੀ ਰੇਡ ਪਾ ਰਿਹਾ, ਚਾਰ ਦੇ ਚਾਰੇ ਸਟਾਪਰ ਤਿਆਰ ਬਰ ਤਿਆਰ ਨੇ ਕਿ ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਖੜਾ ਸ਼ੀਸ਼ੇ ਮੂਹਰੇ ਥਾਪੀ ਪਿਆ ਮਾਰਦਾ, ਜਦੋਂ ਟੱਕਰ ਗਿਆ ਕੋਈ ਭੈੜੇ ਪਰਿਵਾਰ ਦਾ, ਕਿਤੇ ਵੀ ਨਹੀਂ ਜੀ ਲੱਗਦਾ।
ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ। ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ ਘਰੇ ਪਤਾ ਕੀ ਲੱਗਦਾ। ਆਹ ਮੁੰਡਾ ਵੀ ਕਹਿੰਦੇ ਅੱਜ ਕੱਲ੍ਹ ਛਾਇਆ ਹੋਇਆ ਹੈ, ਚਰਚਾ ਦੇ ਵਿੱਚ ਆਇਆ ਹੋਇਆ ਹੈ। ਆਹ ਕਿਰਨੀ ਕਰੇ ਮਕੜਾਉਣੇ ਵਾਲਾ ਜਿੰਦਰਾ ਲਸਾੜਾ ਫੈਸਲੇ ਕਰ ਗਿਆ ਵੀ ਨੰਬਰ ਜਿਹੜਾ ਉਹ ਧਾਵੀਆਂ ਦੇ ਹਿੱਸੇ ਜਾ ਜੜਿਆ ਕਿ ਹੁੰਦੇ ਜਾਫੀਆਂ ਲਈ ਗਿਣਵੇਂ ਹੀ ਪਲ ਤੇ ਰੇਡਰਾਂ ਦੀ ਰੇਡ ਸੁੱਖੀ ਆ।
ਇੱਥੇ ਹੁੰਦੇ ਨੇ ਸਕਿੰਟਾਂ ਵਿੱਚ ਫੈਸਲੇ, ਕਬੱਡੀ ਅਸੀਂ ਖੇਡ ਸੁਖੀ ਆ। ਇਹ ਮਾਂ ਖੇਡ ਕਬੱਡੀ ਹੈ, ਕਈ ਘਰਾਂ ਦੀ ਗਰੀਬੀ ਦੂਰ ਕੀਤੀ ਹੈ। ਜਿਨ੍ਹਾਂ ਨੇ ਜਹਾਜ਼ ਉੱਪਰੋਂ ਲੰਘਦੇ ਵੇਖਿਆ ਉਹਨਾਂ ਨੂੰ ਜਹਾਜ਼ਾਂ ਵਿੱਚ ਬਿਠਾ ਦਿੱਤਾ ਹੈ। ਇਹ ਮਾਂ ਖੇਡ ਕਬੱਡੀ ਹੈ। ਔਰ ਦੇਖਦੇ ਵੀ ਪਈ ਹੋਈ ਰੇਡ ਤੇ ਚਾਰ ਦੇ ਚਾਰੇ ਸਟਾਪਰ ਗੁਰੀ ਢੰਡੋਲੀ ਵਾਲਾ,
ਏ ਬੱਲੇ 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 ਕਰਦਾ ਕਹਿਰ ਚੋਪੜਾ ਨੇ ਜੋ ਫੌਜ ਕਰੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਢੰਡੋਲੀ ਵਾਲਾ। ਆਓ ਸਿੱਧੀ ਧੂ ਕਾਲਜੇ ਪਾਉਂਦੀ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ।
ਮਨਪ੍ਰੀਤ ਸਰਪੰਚ ਉਹਨਾਂ ਵੱਲੋਂ ਇੱਕ ਹਜ਼ਾਰ। ਬਾਈ ਇਹ ਨਾਲ ਦੀ ਨਾਲ ਫੜ ਲਿਓ, ਆਜੋ ਯਾਰ, ਨਾਲ ਦੀ ਨਾਲ ਫੜ ਲਿਓ ਯਾਰ, ਆਜੋ। ਬਾਅਦ ਦੇ ਵਿੱਚ ਕਹਿਣਾ ਬੁਲਾਰਿਆਂ ਨੇ ਜੱਫੇ ਦਾ ਬੋਲਿਆ ਸੀ ਲੱਖੇ, ਸਹੀ ਗੱਲ ਆ ਨਾ ਬਾਈ? ਆ ਆਪਣਾ ਬੰਦਾ ਨਾਲ ਦੀ ਨਾਲ ਖੜਾ ਲਈਏ। ਲਾ ਬਿਲੇ ਕਬੱਡੀ ਪਾਰਾ ਗੁਰੀ ਕਰੀ ਗੱਲ।
ਅਗਲੀ ਰੇਡ ਪਾਉਣ ਲਈ ਕਹਿੰਦੇ ਵਿਜੇ ਪਾਸੋਂ ਵਾਲਾ ਵਧਿਆ ਹੋਇਆ ਖੇਡ ਮੈਦਾਨ ਵਿੱਚ। ਇਧਰ ਦੇਖਦੇ ਵੀ ਚਾਰ ਦੇ ਚਾਰੇ ਸਟਾਪਰ ਐਨ ਕਹਿੰਦੇ ਤਿਆਰ ਬਰ ਤਿਆਰ, ਪ੍ਰਤਾਪ ਕੜਿਆਣੇ ਵਾਲਾ।
ਏ ਆਓ ਪ੍ਰਤਾਪ ਲੱਖੀ ਸੋਹਲ ਵੀਰਾ ਸਾਡਾ, ਜਿਹੜੀ ਟੀਮ ਜਿੱਤੂਗੀ ਇੱਕ ਹਜ਼ਾਰ ਦੇ ਵੱਡੇ ਮਾਣ ਹੋਣਗੇ, ਜਿਹੜੀ ਟੀਮ ਜਿੱਤੂਗੀ ਇੱਕ ਹਜ਼ਾਰ ਦੇ ਵੱਡੇ ਮਾਣ ਹੋਣਗੇ। ਹਜ਼ਾਰ ਰੁਪਏ ਇਧਰਲੇ ਪਾਸੇ ਪਾਉਂਦਾ ਕਰ ਦੋ ਜਿੱਧਰ ਜੱਫਾ ਲੱਗਿਆ। ਮਨਪ੍ਰੀਤ ਸਰਪੰਚ ਜੀ ਬਹੁਤ ਬਹੁਤ ਧੰਨਵਾਦ। ਗੁਰੀ ਕਰੀ ਗੱਲ।
ਅਗਲੀ ਰੇਡ ਪੈਂਦੀ ਹੈ ਖੁਸ਼ੀ, ਅਗਲੀ ਰੇਡ ਪਾ ਰਿਹਾ ਕੜਿਆਣੇ ਵਾਲਾ। ਇੱਧਰ ਦੇਖਦੇ ਵੀ ਨੌਜਵਾਨ ਚਾਰ ਦੇ ਚਾਰੇ ਢੰਡੋਲੀ ਵਾਲੇ। ਲੈ ਵੀ ਲਖਿਆ ਕਹਦੇ ਮੱਟੂ ਨੂੰ ਜਾਂ ਕਹਦੇ ਗੁਰੀ ਨੂੰ, ਪਰ ਦੇਖਦੇ ਵੀ ਡਬਲ ਟੱਚ ਦੇ ਇਸ਼ਾਰੇ ਹੈ ਤੇ ਹਰਦੀਪ ਝਬਾਲੇ ਵਾਲਾ ਕਹਿੰਦਾ ਵੀ ਪੁਆਇੰਟ ਜਿਹੜਾ ਕੜਿਆਣੇ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਅਗਲੀ ਰੇਡ ਪਾਉਣੀ ਨੌਜਵਾਨ ਖੇਡ ਮੈਦਾਨ ਵਿੱਚ ਕਿਰਨੀ ਮਕੜੌਨੇ ਵਾਲਾ ਫੇਰ ਵਧਿਆ ਹੋਇਆ ਹੈ। ਚਾਰ ਦੇ ਚਾਰੇ ਸਟਾਪਰ ਹੁਣ ਤਿਆਰ ਬਰ ਤਿਆਰ ਨੇ।
ਲਓ ਕੇਰੀ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ, ਪੰਜ ਹਜ਼ਾਰ ਦੀਆਂ ਤਿੰਨ ਕਬੱਡੀਆਂ। ਕਿਰਨੀ ਮਕੜਾਉਣੇ ਵਾਲਾ ਗੋਪੀ ਹੋ ਗਿਆ ਮੂਹਰੇ। ਆਓ ਕਰਦਾ ਘੇਰਨ ਦੀ ਗੱਲ। ਕਬੱਡੀ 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 ਕਬੱਡੀ।
ਆ ਕਿਰਨੀ
ਪਹਿਲੀ ਸਫਲ ਪਾ ਗਿਆ।
ਮਕੜੌਨੇ ਵਾਲਾ ਅੜੇ ਗੱਡੇ ਕੱਢਦਾ, ਇਹ ਅੜੇ ਮੈਚ ਕੱਢਦਾ, ਇਹਨੂੰ ਕਿਰਨੀ ਮਕੜੌਨੇ ਵਾਲਾ ਕਹਿੰਦੇ ਆ। ਅਗਲੀ ਰੇਡ ਪਾਉਣ ਲਈ ਕਹਿੰਦੇ ਖੁਸ਼ੀ ਖੇਡ ਮੈਦਾਨ ਵਿੱਚ ਫੇਰ ਵਧਿਆ ਹੋਇਆ, ਚਾਰ ਦੇ ਚਾਰੇ ਸਟਾਪਰ ਐਨ ਕਹਿੰਦੇ ਤਿਆਰ ਬਰ ਤਿਆਰ ਨੇ। ਚਾਰਾਂ ਵਿੱਚੋਂ ਵੇਖਾਂਗੇ ਵੀ ਹੁਣ ਕੌਣ ਰੱਖਦਾ, ਕੌਣ ਮੂਹਰੇ ਹੋ ਕੇ ਘੇਰਦਾ, ਕਿਹੜਾ ਗੁੱਟ ਫੜਦਾ, ਕਿਹੜਾ ਲੱਤੀ ਲੱਗਦਾ। ਇੱਕ ਪਾਸੇ ਦੋ ਅੱਖਾਂ, ਦੂਜੇ ਪਾਸੇ ਅੱਠ ਅੱਖਾਂ, ਪਰ ਦੇਖਦੇ ਵੀ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜ ਗਿਆ। ਅਗਲੀ ਕੌਡੀ ਖੇਡ ਮੈਦਾਨ ਵਿੱਚ ਪ੍ਰਦੀਪ ਤੂਫਾਨ।
ਲਓ ਪ੍ਰਦੀਪ ਤੂਫਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਜਾ ਰਿਹਾ ਹੈ। ਜਦੋਂ ਆਹ ਖਿਡਾਰੀ ਢੇਰ ਦੇ ਵਿੱਚ ਖੇਡਣ ਗਿਆ ਤਾਂ ਜਾਂਦੇ ਸਮੇਂ ਐਕਸੀਡੈਂਟ ਹੋ ਗਿਆ ਮੁੰਡੇ ਦਾ, ਦੋਨੇ ਪੱਟ ਟੁੱਟ ਗਏ ਸੀ। ਡਾਕਟਰਾਂ ਨੇ ਕਹਿ ਦਿੱਤਾ ਸੀ ਵੀ ਇਹ ਹੁਣ ਖੇਡਣ ਯੋਗ ਨਹੀਂ, ਪਰ ਸਾਰੀ ਮਾਂ ਖੇਡ ਕਬੱਡੀ ਨਾਲ ਖੜੀ ਹੈ, ਸਾਰੇ ਪ੍ਰਮੋਟਰ ਨਾਲ ਖੜੇ ਨੇ ਤੇ ਵੀਰ ਨੇ ਦੁਬਾਰਾ ਖੇਡ ਗਰਾਊਂਡ 'ਚ ਵਾਪਸੀ ਕੀਤੀ ਹੈ। ਆ ਪ੍ਰਦੀਪ ਇਸ ਵੇਲੇ ਪ੍ਰਦੀਪ ਤੂਫਾਨ ਢੰਡੋਲੀ ਵਾਲਾ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਸਨੀ ਆਦਮਾਲੀਆ ਹੋ ਗਿਆ ਮੂਹਰੇ। ਕਬੱਡੀ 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 ਕਬੱਡੀ, ਖੜਕਾ ਧੜਕਾ ਖੜਕਾ।
ਏ ਬੱਲੇ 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 ਬੱਲੇ।
ਪੁਆਇੰਟ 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 ਢੰਡੋਲੀ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ। ਪੁਆਇੰਟ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਦਿੱਤਾ ਹੈ। ਖੁਸ਼ੀ ਕੜਿਆਣੇ ਵਾਲਾ।
ਬਾਈ ਜੀ, ਆ ਦੋਨੋਂ ਟੀਮਾਂ ਨੋਟ ਕਰਿਓ, ਜਿੰਨੇ ਵੀ ਜੱਫੇ ਲੱਗਣ ਹੁਣ ਤੋਂ, ਜਿੰਨੀਆਂ ਵੀ ਕੌਡੀਆਂ ਪੈ ਗਈਆਂ, ਹਰ ਇੱਕ ਨੰਬਰ ਦਾ ਇੱਕ ਇੱਕ ਹਜ਼ਾਰ ਮਨਪ੍ਰੀਤ ਸਰਪੰਚ ਵੱਲੋਂ ਖੱਲੇ ਵਾਲਿਆ।
ਅਗਲੀ ਰੇਡ ਪੈਂਦੀ ਆ, ਵੱਡੇ ਐਲਾਨ ਮਨਪ੍ਰੀਤ ਸਿੰਘ ਜੀ ਰਾਜਾ ਸਰਪੰਚ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ। ਖਿਡਾਰੀਆਂ ਦਾ ਸਤਿਕਾਰ ਕਰ ਰਹੇ ਹੈ ਕਿਉਂਕਿ ਅੱਜ ਜਿੰਨੇ ਆਏ ਹੈ ਸਾਰੇ ਚੋਟੀ ਚੋਟੀ ਦੇ ਆਏ ਹੈ। ਇਹ ਮਹਿੰਗੇ ਮੁੱਲ ਦੇ ਖਿਡਾਰੀ ਨੇ ਜਿਹੜੇ ਅੱਜ ਹਰਬੰਸਪੁਰੇ ਵਿੱਚ ਖੇਡ ਗਏ, ਇਹ ਕਿਤੇ ਕਿਤੇ ਦੇਖਣ ਨੂੰ ਮਿਲਦੇ ਹੈ। ਅਗਲੀ ਕੌਡੀ ਤੇ ਵਿਜੇ ਭਾਸੋਂ ਵਾਲਾ।
ਲਓ, ਵਿਜੇ ਭਾਸੋਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ। ਹੁਣ ਜਿੰਨੇ ਵੀ ਨੰਬਰ ਲੱਗਣਗੇ, ਹਰ ਇੱਕ ਨੰਬਰ ਦਾ ਕਹਿੰਦੇ ਇੱਕ ਇੱਕ ਹਜ਼ਾਰ ਹੋਣਾ ਹੈ। ਇੱਧਰ ਕਹਿੰਦੇ ਪ੍ਰਤਾਪ ਤਿਆਰ ਹੈ, ਸਨੀ ਤਿਆਰ ਹੈ, ਚਰਚੇ ਨੇ ਕਹਿੰਦੇ ਗੋਪੀ ਦੇ ਆਓ ਕੀਤਾ ਹਲਕਾ ਜਿਹਾ ਟੱਚ ਤੇ ਨੰਬਰ ਜਿਹੜਾ ਉਹ ਧਾਵੀ ਵਾਲੇ ਵੀ ਵਿਜੇ ਇੱਕ ਹਜ਼ਾਰ ਨਾਲ ਦੀ ਨਾਲ ਫੜ ਲਓ। ਇਧਰੋਂ ਸਾਡੇ ਵੀਰਾਂ ਵੱਲੋਂ ਮਨਪ੍ਰੀਤ ਸਰਪੰਚ ਵੀਰਾ ਸਾਡਾ ਆ ਇੱਕ ਹਜ਼ਾਰ ਨਾਲੇ ਫੜ ਲਿਓ। ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਕਿਹੜੇ ਗੱਭਰੂ ਨੇ ਪਾਉਣੀ ਹੈ? ਹਰ ਇੱਕ ਨੰਬਰ ਦਾ ਦੋ ਦੋ ਹਜ਼ਾਰ,
ਦੋ ਦੋ ਹਜ਼ਾਰ ਦਿੱਤਾ ਜਾਊਗਾ। ਗੁੱਜਰਾਂ ਦੇ ਕਹਿਣ ਵਾਂਗੂ ਦੋ ਦੋ ਹਜ਼ਾਰ ਦਿੱਤਾ ਜਾਊਗਾ। ਹਾਂ, ਮਨਪ੍ਰੀਤ ਸਿੰਘ ਜੀ ਰਾਜਾ ਸਰਪੰਚ ਸਾਹਿਬ, ਸਰਪੰਚ ਸਾਹਿਬ ਇੱਕ ਬੇਨਤੀ ਆ, ਆ ਜਿਹੜੇ ਅਫੀਸ਼ੀਅਲ ਵੀਰ ਹੈ ਇਹ ਸਵੇਰ ਤੋਂ ਗਰਾਊਂਡ ਵਿੱਚ ਸੇਵਾ ਕਰ ਰਹੇ ਆ, ਆਪਾਂ ਇਹਨਾਂ ਦਾ ਵੀ ਮਾਣ ਸਤਿਕਾਰ ਜ਼ਰੂਰ ਕਰਾਂਗੇ। ਆਹ ਸਾਹਮਣੇ ਪਈ ਹੋਈ ਰੇਡ, ਇਧਰ ਦੇਖਿਆ ਵੀ ਚਾਰ ਦੇ ਚਾਰੇ ਸਟਾਪਰ ਐਨ ਤਿਆਰੀ ਖਿੱਚੀ ਫਿਰਦੇ ਆ। ਲੱਖਾ ਟਾਈਗਰ ਢੰਡੋਲੀ ਪਿੰਡ ਵਾਲਾ ਟਰਾਈ ਸੋਹਣੀ ਕਰਦਾ।
ਲੈ ਵੀ ਖੁਸ਼ੀ ਆ, ਦੋ ਹਜ਼ਾਰ ਨਾਲੇ ਫੜ ਲਿਓ, ਕਿਉਂਕਿ ਨੋਟਾਂ ਤੋਂ ਹੁਣ ਰਾਵਟਾਂ ਲਾ ਦਿੱਤੀਆਂ ਨੇ ਕਿ ਯਾਰਾਂ ਦਾ ਗਰੁੱਪ ਦਾ ਗੱਡ ਮਸਲੇ ਦੀ ਸ਼ਾਨ ਕਰਦਾ ਕੰਮ ਗਾਂਧੀ ਵਾਲੇ ਨੋਟ ਨਹੀਂ ਕਰਦੇ, ਜਿੱਥੇ ਮਨਪ੍ਰੀਤ ਸਰਪੰਚ ਦਾ ਨਾਮ ਕਰਦਾ।
ਨਾਮ ਕਰਦਾ। ਅਗਲੀ ਰੇਡ ਪਾਉਣੀ ਫੇਰ ਨੌਜਵਾਨ ਖੇਡ ਮੈਦਾਨ ਵਿੱਚ।
ਪੱਚੀ ਪੱਚੀ ਸੌ ਦੀਆਂ ਕਬੱਡੀਆਂ ਪੈਣਗੀਆਂ ਖੰਨੇ ਵਾਲਿਆ।
ਪੱਚੀ ਪੱਚੀ ਸੌ ਹਰ ਇੱਕ ਪੁਆਇੰਟ ਦਾ ਦਿੱਤਾ ਜਾਵੇਗਾ। ਪੱਚੀ ਪੱਚੀ ਸੌ ਕੜਿਆਣੇ ਵਾਲਿਆ, ਕੜਿਆਣੇ ਵਾਲਿਆ, ਨੌਜਵਾਨਾਂ ਕਾਹਲੀ ਨਾ ਕਰ, ਕਾਹਲੀ ਅੱਗੇ ਟੋਇਆ, ਜਿਹਨੇ ਕੀਤੀ ਕਾਹਲੀ ਪਿੱਛੋਂ ਸਾਰੀ ਰੋਇਆ, ਜਿਹਨੇ ਕੀਤੀ ਕਾਹਲੀ ਪਿੱਛੋਂ ਸਾਰੀ ਰੋਇਆ। ਅਗਲੀ ਕੌਡੀ ਖੁਸ਼ਵਿੰਦਰ ਸਿੰਘ ਖੁਸ਼ੀ ਕੜਿਆਣੇ ਵਾਲਾ।
ਲਓ, ਖੁਸ਼ੀ ਕੜਿਆਣੇ ਵਾਲਾ ਤਿਆਰ ਹੈ ਇਸ ਵੇਲੇ। ਅਵਤਾਰ ਜੀ, ਕੀ ਕਹਿੰਦੀ ਆ ਕਾਪੀ ਫਿਰ, ਕੀ ਕਹਿੰਦੀ ਆ ਕਾਪੀ ਫਿਰ? ਗੱਲਾਂ ਵੱਡੀਆਂ ਨੇ, ਪੱਚੀ ਪੱਚੀ ਸੌ ਦੀਆਂ ਕਬੱਡੀਆਂ ਤੇ ਜੱਫੇ, ਹਰ ਇੱਕ ਨੰਬਰ ਕਹਿੰਦੇ ਪੱਚੀ ਪੱਚੀ ਸੌ ਦਾ। ਮਨਪ੍ਰੀਤ ਸਰਪੰਚ ਕਹਿੰਦਾ ਵੀ ਗੱਲ ਵੱਡੀ ਬਣ ਗਈ ਆ, ਆਹ ਮੈਚ ਦੇ ਵਿੱਚ ਗੱਲ ਵੱਡੀ। ਆਓ ਸਾਹਮਣੇ ਕੱਢੋ ਜੀ ਪੱਚੀ ਸੌ। ਆਓ ਕਹਿੰਦੇ ਖੁਸ਼ੀ ਇਸ ਵੇਲੇ ਨੰਬਰ ਦਾ ਵਾਧਾ ਕਰਦਾ ਹੋਇਆ ਮਨਪ੍ਰੀਤ ਸਰਪੰਚ ਹੈ। ਆਓ ਪ੍ਰਦੀਪ ਆ ਗਿਆ ਖੇਡਣ ਵਾਲਾ, ਕਰੀ ਗੱਲ।
ਅਗਲੀ ਰੇਡ ਪਾਉਣ ਲਈ ਪ੍ਰਦੀਪ ਤੂਫਾਨ ਢੰਡੋਲੀ ਵਾਲਾ ਕਹਿੰਦੇ ਤਿਆਰ ਬਰ ਤਿਆਰ ਹੈ। ਇਧਰ ਦੇਖਦੇ ਵੀ ਚਾਰ ਦੇ ਚਾਰੇ ਸਟਾਪਰ ਪੂਰੀ ਤਿਆਰੀ ਖਿੱਚੀ ਫਿਰਦੇ ਆ। ਚਾਰਾਂ ਵਿੱਚੋਂ ਸ਼ਨੀ ਆਦਮ ਵਾਲੀ ਆ, ਜਾਂ ਫਿਰ ਗੋਪੀ, ਜਾਂ ਫਿਰ ਪੀਤੀ, ਜਾਂ ਫਿਰ ਪ੍ਰਤਾਪ ਕੜਿਆਣੇ ਵਾਲਾ। ਪ੍ਰਤਾਪ ਕੜਿਆਣੇ ਵਾਲਾ, ਪ੍ਰਤਾਪ ਤੇ ਪ੍ਰਦੀਪ, ਪ੍ਰਤਾਪ ਤੇ ਪ੍ਰਦੀਪ, ਪ੍ਰਤਾਪ ਤੇ
ਕਬੱਡੀ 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 ਕਬੱਡੀ।
ਵਾਹ ਸੋਹਣੀ ਖੇਡ ਕਬੱਡੀ ਦੀ, ਰਫਤਾਰ ਜੋ ਯਾਰੋ ਗੱਡੀ ਦੀ। ਵਾਹ ਸੋਹਣੀ ਖੇਡ ਕਬੱਡੀ ਦੀ, ਰਫਤਾਰ ਜੋ ਯਾਰੋ ਗੱਡੀ ਦੀ।
ਆ ਪੱਚੀ ਸੌ ਫੜ ਲਓ ਜੀ ਜੱਫੇ ਦਾ। ਮਨਪ੍ਰੀਤ ਸਰਪੰਚ ਉਹਨਾਂ ਦੇ ਵੱਲੋਂ ਕਹਿੰਦੇ ਪੱਚੀ ਸੌ ਆ ਜੱਫੇ ਦੇ ਲਈ ਆ ਗਿਆ। ਬਹੁਤ ਬਹੁਤ ਧੰਨਵਾਦ ਹੈ। ਆ ਕਬੱਡੀ ਕਿਹਨੇ ਪਾਉਣੀ ਹੈ? ਜਿੱਤਾਂ ਹਾਰਾਂ ਵਾਲੀਆਂ ਕਬੱਡੀਆਂ ਪੈ ਰਹੀਆਂ ਨੇ। ਕਹਿੰਦੇ ਵਾਲਾ ਪੱਚੀ ਸੌ ਦੀ ਕਬੱਡੀ ਆ ਮਨਪ੍ਰੀਤ ਸਰਪੰਚ ਵੱਲੋਂ।
ਅਗਲੀ ਰੇਡ ਪਾਉਣ ਲਈ ਕਹਿੰਦੇ ਪੱਚੀ ਸੌ ਦੀ ਰੇਡ ਪੈਣ ਲੱਗੀ ਆ ਖੇਡ ਮੈਦਾਨ ਵਿੱਚ। ਇਧਰ ਦੇਖਦੇ ਵੀ ਚਾਰ ਦੇ ਚਾਰੇ ਸਟਾਪਰ ਹੁਣ ਤਿਆਰ ਬਰ ਤਿਆਰ। ਮੱਟੂ ਨੇ ਟਰਾਈ ਤੇ ਸੋਹਣੀ ਕੀਤੀ ਹੈ, ਪਰ ਦੇਖਦੇ ਵੀ ਖੁਸ਼ੀ ਬਾਰੀ ਆ, ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਅਗਲੀ ਰੇਡ ਵਿਜੇ ਭਾਸੋ ਵਾਲਾ।
ਲਓ ਵਿਜੇ ਭਾਸੋ ਵਾਲਾ ਆ ਗਿਆ। ਪੱਚੀ ਪੱਚੀ ਸੌ ਦੀਆਂ ਕਬੱਡੀਆਂ ਪੈ ਰਹੀਆਂ ਨੇ, ਮਾਇਆ ਨਾਲ ਦੀ ਨਾਲ ਵੰਡੀ ਜਾ ਰਹੀ ਹੈ। ਬਾਈ ਜੀ ਧਨੌਰੀ ਉਹ ਟੀਮ ਖੇਡ ਮੈਦਾਨ ਦੇ ਲਾਗੇ ਆ ਜਾਵੇ। ਅਗਲਾ ਮੈਚ ਵੀ ਸਿਰੇ ਦਾ ਹੋਣਾ ਹੈ। ਅੱਜ ਦਾ ਫਾਈਨਲ ਮੈਚ ਪੂਰਾ ਚੋਟੀ ਦਾ ਹੋਣਾ ਹੈ। ਆਓ ਕਹਿੰਦੇ ਵਿਜੇ ਇਸ ਵੇਲੇ ਇਸ ਵੇਲੇ ਕਬੱਡੀ ਪਾ ਰਿਹਾ ਹੈ। ਆਓ ਵਿਜੇ ਕਹਿੰਦੇ ਭਾਸੋ ਵਾਲਾ
ਹਾਂ, ਪੁਆਇੰਟ ਪੁਆਇੰਟ।
ਨੰਬਰ ਲੈ ਬਈ ਲੈ, ਫੜ ਲਾ ਪੱਚੀ ਸੌ। ਆ ਇੱਕ ਹਜ਼ਾਰ ਕਿਹਦੇ ਵੱਲੋਂ ਸੀਗਾ ਜੀ? ਲੱਕੀ ਸੋਹਲ। ਜਿਹੜੀ ਟੀਮ ਜਿੱਤ ਗਈ, ਲੈ ਵੀ ਡਰਾਈਵਰ ਇੱਕ ਹਜ਼ਾਰ ਆ ਵੀ ਫੜ ਲਿਓ। ਨੰਬਰ ਲਿਆਓ ਜੀ ਉਹਦੇ ਨੰਬਰ। ਕੜਿਆਣੇ ਦੇ ਨੰਬਰ ਸਾਢੇ ਦਸ ਤੇ ਢੰਡੋਲੀ ਤੇਰਾਂ।
ਚੋਟੀ ਦਾ ਮੈਚ ਖੇਡਿਆ ਗਿਆ।